ਇਹ ਟ੍ਰੇਨਿੰਗ ਸਕੂਲ ਹੈ ਜੀ ਬਰੈਂਪਟਨ ਦੇ ਨਾਲ ਕੈਲਡਨ ਦੇ ਵਿੱਚ। ਅੱਗੇ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ। ਆਹ ਲੱਗਿਆ ਜੀ ਇਹਨਾਂ ਦਾ ਬੋਰਡ, ਮੇਨ ਐਂਟਰੈਂਸ। ਇਹ ਹੈਗਾ ਬਰੈਂਪਟਨ ਫਲਾਈਟ ਸੈਂਟਰ ਹੈ, administration, flight training, restaurant, washroom, pilot shop.
ਜਿਹੜਾ ਕੈਮਰਾ ਨਹੀਂ ਲੱਗਿਆ ਚਿੱਟਾ ਜਿਹਾ, ਆ ਚਿੱਟਾ ਜਿਹਾ ਕੈਮਰਾ ਨਹੀਂ ਲੱਗਿਆ, ਇਹ ਚੌਵੀ ਘੰਟੇ ਚੱਲਦਾ ਰਹਿੰਦਾ, ਆਪਾਂ ਨੂੰ ਵੀ ਦਿਖਦਾ ਦੇਖੇ।
ਹਾਂ। ਹਾਂ। ਹਾਂ, ਅੱਛਾ, ਆਪਾਂ ਨੂੰ ਵੀ ਦਿਸ ਰਿਹਾ ਇਹ। ਆਇਓ ਬਈ। ਲਓ ਜੀ, ਉਰੇ ਤਾਂ ਪੂਰੇ ਜਹਾਜ਼ਾਂ ਦੀ ਦੁਕਾਨ ਲੱਗੀ ਹੋਈ ਹੈ, ਜਿਵੇਂ ਮਸਤਾਨੇ ਮੇਲੇ ਤੇ ਦੁ- ਜਹਾਜ਼ ਧ- ਧਰੇ ਹੁੰਦੇ ਨੇ ਉੱਥੇ ਦੁਕਾਨ ਤੇ, ਨਿੱਕੇ ਨਿੱਕੇ ਹੈਗੇ, ਛੋਟੇ ਨੇ ਇਹ। ਆਹ ਦੇਖੋ, ਤਿੰਨ ਚਾਰ ਕੁ ਬੰਦੇ ਹੀ ਬਹਿੰਦੇ ਨੇ, ਚਾਰ ਪੰਜ ਕੁ ਬੰਦੇ। ਆ ਇੱਧਰ ਇਹਨਾਂ ਦੇ ਗੈਰੇਜ ਬਣੇ ਹੋਏ ਨੇ। ਆਹ ਹਰੇਕ ਪੋਲ ਨਾਲ ਮੱਕੀ ਦਾ ਟਾਂਡਾ ਪਤਾ ਨਹੀਂ ਕਿਉਂ ਬੰਨਿਆ ਹੋਇਆ। ਇੱਕ ਹੋਰ ਆ ਗਿਆ ਜੀ। ਅਸਲ ਦੇ ਵਿੱਚ ਨਾ ਇਹ ਟ੍ਰੇਨਿੰਗ ਸਕੂਲ ਹੈ ਜੀ ਸਾਰਾ ਇਹ ਪਾਇਲਟਾਂ ਦਾ। ਇਸੇ ਕਰਕੇ ਕਈ ਵਾਰੀ ਜਦੋਂ ਹੁੰਦਾ ਅਨਟ੍ਰੇਨਡ ਤਾਂ ਇਹਨੇ ਵੀ ਬਹੁਤ ਦੂਰ ਜਾ ਕੇ ਲੈਂਡ ਕਰਿਆ ਗੁਰਿੰਦਰ। ਹਾਂ, ਲੈਂਡ ਹਜੇ ਹੋਇਆ ਨਹੀਂ, ਹੈਲੀਪੈਡ ਮੁੱਕ ਵੀ ਗਿਆ। ਲੈ ਗਿਆ ਹੈ, ਸਿਰੇ ਹੀ ਲੈ ਗਿਆ। ਲਓ ਜੀ, ਇੱਕ ਹੋਰ ਆ ਗਿਆ। ਇਹ ਅਸਲ 'ਚ ਟ੍ਰੇਨਿੰਗ ਸਕੂਲ ਹੈ, ਟ੍ਰੇਨਿੰਗ ਸਕੂਲ, ਜਿਹੜੇ ਵਿਦਿਆਰਥੀ ਉਰੇ ਸਿੱਖ ਰਹੇ ਨੇ, ਸਟੂਡੈਂਟ। ਉਹ ਦੇਖੋ ਡੋਲੇ ਖਾ ਰਿਹਾ, ਉਹ ਕਿੰਨੇ ਡੋਲੇ ਖਾਂਦਾ ਆ ਰਿਹਾ ਦੇਖੋ। ਡੋਲੇ ਦੇਖ ਕਿੰਨੇ ਖਾ ਰਿਹਾ ਗੁਰਿੰਦਰ। ਠੀਕ ਹੈ। ਇਹਨੇ ਵੀ ਫੇਰ ਚੱਕਤੀ ਰੇਸ, ਫੇਰ ਲੈ ਗਿਆ ਉਡਾ ਕੇ ਵੀ। ਟ੍ਰੇਨਿੰਗ ਚੱਲ ਰਹੀ ਹੈ, ਟ੍ਰੇਨਿੰਗ ਹੈ, ਹਾਂ। ਲਓ ਜੀ, ਇੱਕ ਹੋਰ ਆ ਗਿਆ, ਲੈਂਡ ਕਰ ਰਹੇ, ਉਹੀ ਆ ਗਿਆ ਜਿਹੜਾ ਪਹਿਲਾਂ ਲੈਂਡ ਕਰਿਆ ਨਹੀਂ ਉਦੋਂ। ਥੱਲੇ ਆ ਕੇ ਹਵਾ ਦਾ ਤੇਜ਼ ਵਹਾਅ ਸੀ, ਡੋਲਾ ਖਾ ਗਿਆ, ਦੁਬਾਰੇ ਫੇਰ ਚੱਕ ਕੇ ਲੈ ਗਿਆ ਉੱਪਰ।
ਲਓ, ਇੱਕ ਹੋਰ ਆ ਗਿਆ ਵੀ ਲੈਂਡ ਕਰ ਰਿਹਾ। ਨੀਚੇ ਆ ਕੇ ਤਾਂ ਥੋੜਾ ਜਿਹਾ ਐਂ ਗੋਲ ਡੋਲਦਾ ਹੁੰਦਾ ਦੇ ਅਰੇ ਇੱਧਰ ਉੱਧਰ ਜਿਹਾ ਹੁੰਦਾ, ਦੇਖ ਇੱਧਰ ਕਿਵੇਂ। ਫੇਰ ਚੱਕਤੀ ਰੇਸ ਜੀ ਉਹਨੇ, ਫਿਰ ਫੇਰ ਲਾਤਾ, ਫੇਰ ਲੈ ਗਿਆ। ਲਓ ਜੀ, ਇੱਕ ਹੋਰ ਆ ਗਿਆ। ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਪਹਿਲਾਂ ਵਾਲਾ ਵੀ ਜੋ ਲੈਂਡ ਕਰ ਲਿਆ, ਅੱਗੇ ਹੈਲੀਪੈਡ ਜਿਹੜਾ ਟਰੈਕ ਸੀ ਖਤਮ ਹੋ ਗਿਆ, ਸਪੀਡ ਉਹਦੀ ਘਟੀ ਨਹੀਂ, ਉਹ ਤਾਂ ਦੁਬਾਰੇ ਫੇਰ ਉਹਨੇ ਰੇਸ ਦੇ ਕੇ ਤਾਂ ਹੀ ਚੱਕਤੀ ਸੀ। ਹੁਣ ਆਹ ਫੇਰ ਹੋਰ ਆ ਰਿਹਾ ਹੈ।
ਇਹ ਤਾਂ ਬਹੁਤ ਹੌਲੀ ਕਰ ਲੈਂਦਾ ਦੇਖੀ।
ਹਾਂ।
ਇਹ ਮੈਨੂੰ ਹੋਰ ਤਰ੍ਹਾਂ ਲੱਗਦਾ ਇਹਦਾ।
ਹਾਂ, ਇਹ ਥੋੜਾ ਗੋਲ ਜਿਹਾ ਉੱਪਰੋਂ ਨਾ। ਇਹਨੇ ਪੂਰਾ ਸਮੂਥ ਲਾਇਆ ਹੈ। ਪੂਰਾ ਮਾਰ ਲਏ ਬ੍ਰੇਕ ਇਹਨੇ ਤਾਂ, ਪੂਰੇ ਕਰ ਲਿਆ ਸੈੱਟ।